ਕੀਤੇ ਗਏ ਆ। ਸੋ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਐਕਸ਼ਨ ਕੀਤਾ ਗਿਆ ਹੈ ਡਰੱਗਸ ਦੇ ਖਿਲਾਫ, ਗੈਂਗਸਟਰ ਦੇ ਖਿਲਾਫ, ਟੈਰਰਿਸਟ ਦੇ ਖਿਲਾਫ। ਦੂਸਰਾ ਜਿਹੜਾ ਮੈਂ ਹਾਈਲਾਈਟ ਕਰਨਾ ਚਾਹਾਂਗਾ ਕਿ ਛੱਬੀ ਜਨਵਰੀ ਅ, ਜਿਸ ਤਰ੍ਹਾਂ ਆਉਣ ਵਾਲੀ ਹੈ, ਛੱਬੀ ਜਨਵਰੀ ਦੇ ਸੰਬੰਧ ਦੇ ਵਿੱਚ ਜਿਹੜੇ ਸਾਡੇ Special D G P Law and Order ਨੇ, ਉਹ ਨੋਡਲ ਆਫੀਸਰ ਨੇ for coordination and for all security arrangements। ਤੋਂ ਬੜੇ ਪੁਖਤਾ ਪ੍ਰਬੰਧ ਜਿਹੜੇ ਕੀਤੇ ਗਏ ਆ। ਸਾਰੇ ਜ਼ਿਲ੍ਹਿਆਂ ਦੇ ਵਿੱਚ Special D G P, A D G P, I G, D I G level ਦੇ ਆਫੀਸਰਸ, ਜਿੱਦਾਂ ਦਰਜਾ ਬਦਰਜਾ ਵੱਡੇ ਜ਼ਿਲ੍ਹਿਆਂ ਦੇ ਵਿੱਚ ਸਪੈਸ਼ਲ ਡੀਜੀਪੀ ਲੈਵਲ ਦੇ ਆਫੀਸਰਸ ਨੂੰ ਸੁਪਰਵਿਜ਼ਨ ਦਿੱਤੀ ਗਈ ਹੈ, ਉਸ ਤੋਂ ਛੋਟੇ ਜ਼ਿਲ੍ਹਿਆਂ ਦੇ ਵਿੱਚ ਏਡੀਜੀਪੀ ਲੈਵਲ ਦੇ, ਫਿਰ ਆਈਜੀ ਲੈਵਲ ਦੇ ਆਫੀਸਰਸ, ਡੀਆਈਜੀ ਲੈਵਲ ਦੇ ਆਫੀਸਰਸ, ਉਹ ਸਾਰੇ ਅਰੇਂਜਮੈਂਟਸ ਦੇਖ ਰਹੇ ਆ। ਔਰ ਕਰੀਬ ਪੈਂਹਠ ਪਰਸੈਂਟ ਫੋਰਸ ਜਿਹੜੀ ਆ, ਡਿਸਟ੍ਰਿਕਟ ਦੀ ਪੈਂਹਠ ਪਰਸੈਂਟ ਦੇ ਆਸ-ਪਾਸ ਦੀ ਫੋਰਸ ਮੋਬਿਲਾਈਜ਼ ਕੀਤੀ ਗਈ ਹੈ ਸਪੈਸ਼ਲੀ ਫਾਰ ਸਿਕਿਉਰਿਟੀ ਅਰੇਂਜਮੈਂਟਸ। ਤੋਂ ਇਹ ਕਰੀਬ ਵੀਹ ਹਜ਼ਾਰ ਤੋਂ ਉੱਪਰ ਦੀ ਫੋਰਸ ਬਣਦੀ ਹੈ ਜਿਹੜੀ ਸਿਰਫ ਛੱਬੀ ਜਨਵਰੀ ਤੇ ਸਿਕਿਉਰਿਟੀ ਅਰੇਂਜਮੈਂਟਸ ਕਰੇਗੀ। Inter state, inter district city sealing ਨਾਕਾਸ plan ਕੀਤੇ ਗਏ ਆ ਜਿਹੜੇ ਕਿ ਆਲਰੇਡੀ ਚੱਲ ਰਹੇ ਆ ਸਾਡੇ। ਇਸੇ ਤਰ੍ਹਾਂ ਜਿਹੜੀ ਆ ਕਈ ਹੋਰ ਪ੍ਰਬੰਧ ਕੀਤੇ ਗਏ, ਜਿੱਦਾਂ ਥ੍ਰੈਟਨਡ ਜਿਹੜੇ ਬੰਦੇ ਆ ਉਹਨਾਂ ਦੀ ਟਾਰਗੇਟ ਹਾਰਡਨਿੰਗ ਕੀਤੀ ਜਾ ਰਹੀ ਹੈ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਘਟਨਾ ਜਿਹੜੀ ਆ ਉਹ ਨਾ ਵਾਪਰਨ ਦਿੱਤੀ ਜਾਵੇ ਸਟੇਟ ਦੇ ਵਿੱਚ। ਵਲਨਰੇਬਲ ਪਲੇਸਿਸ, ਜਿਹਦੇ ਵਿੱਚ ਮਾਰਕੀਟਸ, ਰਿਲੀਜੀਅਸ ਪਲੇਸਿਸ ਆ, ਉਹਨਾਂ ਦੀ ਲਗਾਤਾਰ ਚੈਕਿੰਗ ਚੱਲ ਰਹੀ ਆ। ਕੋਰਡਨ ਸਰਚ ਆਪਰੇਸ਼ਨਸ ਜਿਹੜੇ ਨੇ ਰੇਲਵੇ ਸਟੇਸ਼ਨਸ ਤੇ, ਬੱਸ ਸਟੈਂਡਸ ਤੇ, ਉਹ ਲਗਾਤਾਰ ਸਾਡੇ ਚੱਲ ਰਹੇ ਆ। ਇਸੇ ਤਰ੍ਹਾਂ ਜਿਹੜੀਆਂ ਬਿਲਡਿੰਗਸ ਆ, ਗਵਰਨਮੈਂਟ ਬਿਲਡਿੰਗਸ, ਵਾਈਟਲ ਇੰਸਟਾਲੇਸ਼ਨਸ, ਉਹਨਾਂ ਲਈ ਅਲੱਗ ਤੋਂ ਸੁਰੱਖਿਆ ਦੇ ਪ੍ਰਬੰਧ ਜਿਹੜੇ ਕੀਤੇ ਗਏ ਆ। ਹੋਟਲ, ਸਰਾਵਾਂ ਦੀ ਚੈਕਿੰਗ ਚੱਲ ਰਹੀ ਆ। ਔਰ ਦੂਸਰਾ ਜਿਹੜਾ ਫੋਕਸ ਆ ਸਾਡਾ ਕਿ ਸੈਕੰਡ ਲਾਈਨ ਆਫ ਡਿਫੈਂਸ ਜਿਹੜੀ ਆ, ਜਿਹਦੇ ਵਿੱਚ ਬਾਰਡਰ ਏਰੀਆਜ਼ ਆਉਂਦੇ ਆ, ਉੱਥੇ ਸਪੈਸ਼ਲ ਜਿਹੜੇ ਉਹਨਾਂ ਦੇ ਜਿਹੜੇ ਰੇਂਜ ਦੇ ਇੰਚਾਰਜਿਸ ਨੇ, ਡੀਆਈਜੀ ਲੈਵਲ ਦੇ ਆਫੀਸਰਸ ਨੇ, ਉਹਨਾਂ ਨੂੰ ਪਲੱਸ ਹੈੱਡਕੁਆਟਰ ਤੋਂ ਆਫੀਸਰ ਜਿਹੜੇ ਨੋਮੀਨੇਟ ਕੀਤੇ ਗਏ ਆ, ਜਿਹੜੇ ਉਹਦੇ ਪ੍ਰਬੰਧ ਚੈੱਕ ਵੀ ਕਰਨਗੇ ਔਰ ਉਹਨਾਂ ਨੂੰ ਹੋਰ ਸਟਰੈਂਥਨ ਕਰਾਉਣਗੇ ਤਾਂ ਜੋ ਕੋਈ ਵੀ ਕ੍ਰਾਸ ਬਾਰਡਰ ਜਿਹੜੀ ਹੈ ਕੋਈ ਐਕਟੀਵਿਟੀ ਆ ਉਹਨੂੰ ਵੀ ਪੂਰੀ ਤਰ੍ਹਾਂ ਪ੍ਰੀਵੈਂਟ ਕੀਤਾ ਜਾਵੇ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਕਿਉਂਕਿ ਪੰਜਾਬ ਦਾ ਪੰਜ ਸੌ ਤਰਵੰਜਾ ਕਿਲੋਮੀਟਰ ਦਾ ਜਿਹੜਾ ਬਾਰਡਰ ਆ ਉਹ ਇੰਟਰਨੈਸ਼ਨਲ ਬਾਰਡਰ ਆ, ਤੇ ਉਹਦੇ ਤੇ ਫਸਟ ਲਾਈਨ ਆਫ ਡਿਫੈਂਸ ਜਿਹੜੀ ਆ ਉਹ ਬੀਐਸਐਫ ਦੀ ਹੈ, second line of defence Punjab Police ਦੀ ਹੈ। ਸੋ ਉਹਨੂੰ ਵੀ ਹੋਰ ਸਟਰੈਂਥਨ ਕੀਤਾ ਗਿਆ ਹੈ ਔਰ ਉਹਦੀ ਪ੍ਰੋਪਰ ਚੈਕਿੰਗ ਜਿਹੜੀ ਆ ਉਹ ਚੱਲ ਰਹੀ ਆ। ਇਸੇ ਤਰ੍ਹਾਂ ਵਹੀਕਲ ਚੈਕਿੰਗ ਪੂਰੇ ਪੰਜਾਬ ਦੇ ਵਿੱਚ ਚੱਲ ਰਹੀ ਆ। ਸਪੈਸ਼ਲ ਨਾਈਟ ਡੋਮੀਨੇਸ਼ਨ ਐਕਸਰਸਾਈਜ਼ ਜਿਹੜੀਆਂ ਨੇ ਉਹ ਪੰਜਾਬ 'ਚ ਚਲਾਈਆਂ ਗਈਆਂ। ਸੋ ਛੱਬੀ ਜਨਵਰੀ ਵਾਸਤੇ ਜਿੱਦਾਂ ਸਾਡਾ ਸਟੇਟ ਲੈਵਲ ਦਾ ਫੰਕਸ਼ਨ ਜਿਹੜਾ, ਉਹਦੇ ਵਾਸਤੇ ਵੀ, ਜਿੱਥੇ ਮਾਨਯੋਗ ਸੀਐਮ ਸਾਹਿਬ ਨੇ ਜਾਣਾ ਉਸ ਫੰਕਸ਼ਨ ਤੇ ਵੀ ਬਹੁਤ ਪੁਖਤਾ ਪ੍ਰਬੰਧ ਜਿਹੜੇ ਆ ਕੀਤੇ ਗਏ ਆ। ਬਾਕੀ ਸਾਰੇ ਜਿਹੜੇ ਵੱਡੇ ਸਿਟੀਜ਼, ਡਿਸਟ੍ਰਿਕਟਸ ਆ, ਉੱਥੇ ਵੀ ਜਿੱਦਾਂ ਜਿੱਦਾਂ ਜ਼ਰੂਰਤ ਆ ਉਸ ਮੁਤਾਬਕ ਜਿਹੜੇ ਨੇ ਪ੍ਰਬੰਧ ਕੀਤੇ ਗਏ ਆ।
Thank you so much.
ਤੇ ਸਰ, ਇਹ ਜਿਹੜੀ ਤੁਸੀਂ ਛੱਬੀ ਜਨਵਰੀ ਨੂੰ ਲੈ ਕੇ, ਕਿਉਂਕਿ ਜਿਹੜੇ ਐਂਟੀ ਸੋਸ਼ਲ ਐਲੀਮੈਂਟ ਹੈ, ਪਹਿਲਾਂ ਵੀ ਐਸਐਸਓਸੀ ਨੇ ਫੜੇ ਤਿੰਨ ਦਿਨ ਪਹਿਲਾਂ, ਕਈ ਧਮਕੀਆਂ ਵੀ ਅ, ਦਿੱਤੀ ਜਾ ਰਹੀ ਹੈ, ਉਹਦੇ ਮੱਦੇਨਜ਼ਰ ਵੀ ਕੋਈ ਕੋਆਰਡੀਨੇਸ਼ਨ ਦੂਜੇ ਸਟੇਟ ਦੇ ਨਾਲ, ਕਿਉਂਕਿ ਪਹਿ- ਪਹਿਲੇ ਵੀ ਦੇਖਿਆ ਗਿਆ ਹੈ ਕਿ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਸਿੱਧਾ ਦੂਜੇ ਸਟੇਟ 'ਚ ਭੱਜ ਜਾਂਦੇ, ਇਸ ਤਰ੍ਹਾਂ ਦੀ ਕੋਈ ਕੋਆਰਡੀਨੇਸ਼ਨ ਮੀਟਿੰਗ ਸਰ?
ਦੇਖੋ, ਇਹਦੇ ਵਿੱਚ ਜਿਸ ਤਰ੍ਹਾਂ ਮੈਂ ਅੱਗੇ ਦੱਸਿਆ ਕਿ ਸਾਡੇ ਇੱਕ ਤਾਂ Special D G Law and Order, ਉਹ ਨੋਡਲ ਆਫੀਸਰ ਨੇ for State of Punjab arrangement ਵਾਸਤੇ, ਔਰ ਉਹਨਾਂ ਦੀ ਸਾਰੇ ਜਿਹੜੇ ਸਾਡੀਆਂ ਬਾਰਡਰ ਸਟੇਟਸ ਨੇ, ਚਾਹੇ ਰਾਜਸਥਾਨ ਹੋਵੇ, ਹਰਿਆਣਾ ਹੋਵੇ, ਦਿੱਲੀ ਬਿਲਕੁਲ ਟੱਚ ਨਹੀਂ ਕਰਦੀ ਪਰ ਦਿੱਲੀ ਬਹੁਤ ਇੰਪੋਰਟੈਂਟ ਆ from our point of View, ਉਹਨਾਂ ਸਾਰਿਆਂ ਦੇ ਨਾਲ, ਹਿਮਾਚਲ ਪ੍ਰਦੇਸ਼ ਦੇ ਨਾਲ ਵੀ ਟੱਚ 'ਚ ਨੇ। ਕੋਆਰਡੀਨੇਸ਼ਨ ਮੀਟਿੰਗਸ ਜਿਹੜੀਆਂ ਨੇ ਰੇਂਜ ਲੈਵਲ ਤੇ ਵੀ, ਡਿਸਟ੍ਰਿਕਟ ਲੈਵਲ ਤੇ ਵੀ, ਇਨਫਾਰਮਲ ਮੀਟਿੰਗਸ ਵੀ ਸਾਡੀਆਂ ਚੱਲ ਰਹੀਆਂ। ਇਸੇ ਤਰ੍ਹਾਂ ਜਿੱਦਾਂ ਮੈਂ ਦੱਸਿਆ, ਸੈਕੰਡ ਲਾਈਨ ਆਫ ਡਿਫੈਂਸ ਨੂੰ ਅਸੀਂ ਸਟਰੈਂਥਨ ਕੀਤਾ ਹੈ, ਸੋ ਬੀਐਸਐਫ ਦੇ ਨਾਲ ਵੀ, ਬਾਕੀ ਏਜੰਸੀਜ਼ ਦੇ ਨਾਲ ਵੀ ਬਹੁਤ ਵਧੀਆ ਕੋਆਰਡੀਨੇਸ਼ਨ ਚੱਲ ਰਿਹਾ ਹੈ ਔਰ ਲਗਾਤਾਰ ਅਸੀਂ ਟੱਚ 'ਚ ਉਹਨਾਂ ਦੇ ਪੂਰੀ ਤਰ੍ਹਾਂ।
ਸਰ, ਜੇ ਕੈਮਰੇ ਦੀ ਗੱਲ ਕੀਤੀ ਸੀਗੀ, ਹੁਣ ਸ਼ੁਰੂ ਹੋ ਚੁੱਕੇ ਕੈਮਰੇ ਜਿਹੜੇ ਤੁਸੀਂ ਬਾਰਡਰ?
ਉਹਦੇ ਵਿੱਚ ਇੱਕ ਕਮੇਟੀ ਬਣੀ ਹੈ, ਉਹ ਕਮੇਟੀ ਆਲਮੋਸਟ ਪ੍ਰਪੋਜ਼ਲਸ ਫਾਈਨਲਾਈਜ਼ ਕਰ ਚੁੱਕੀ ਹੈ। ਕਰੀਬ ਇੱਕੀ ਸੌ ਤੋਂ ਉੱਪਰ ਜਿਹੜੇ ਕੈਮਰਾਜ਼ ਲੱਗਣੇ ਆ ਬਾਰਡਰ ਏਰੀਆਜ਼ ਦੇ ਵਿੱਚ, ਉਹਦੇ ਚ ਏਡੀਜੀਪੀ ਲੈਵਲ ਦੇ ਆਫੀਸਰ ਆ ਜਿਹੜੇ ਹੈੱਡ ਕਰ ਰਹੇ ਆ, Special D G Law and Order overall ਉਹਦੇ ਹੈੱਡ ਨੇ ਕਮੇਟੀ ਦੇ, ਫਰਦਰ ਏਡੀਜੀਪੀ ਲੈਵਲ ਦੇ ਆਫੀਸਰ ਨੇ, ਇੱਕ ਡੀਆਈਜੀ ਲੈਵਲ ਦੇ ਆਫੀਸਰ ਨੇ। ਤੋਂ ਮੈਨੂੰ ਲੱਗਦਾ ਜਲਦੀ ਉਹ ਫਾਈਨਲਾਈਜ਼ ਹੋ ਜਾਏਗਾ ਪ੍ਰਪੋਜ਼ਲ ਜਿਹੜਾ ਸਾਡਾ।
ਗਿੱਲ ਸਾਹਿਬ, ਸੁਪਰੀਮ ਕੋਰਟ ਦੇ ਵਿੱਚ ਵੀ ਸੁਣਵਾਈ ਹੋਈ ਹੈ, ਜਿਹੜਾ ਦਾਇਰਾ ਪੰਦਰਾਂ ਕਿਲੋਮੀਟਰ ਤੋਂ ਵਧਾ ਕੇ ਪੰਜਾਹ ਕਿਲੋਮੀਟਰ ਕੀਤਾ ਗਿਆ ਸੀਗਾ। ਕੋਈ ਹਾਲੇ ਤੱਕ ਦੋ ਹਜ਼ਾਰ ਇੱਕੀ ਤੋਂ ਲੈ ਕੇ ਚੌਵੀ ਤੱਕ ਕੋਈ ਪੰਜਾਬ ਪੁਲਿਸ ਨੂੰ ਦਿੱਕਤ ਆਈ ਹੈ ਬੀਐਸਐਫ ਦਾ ਇਹ ਦਾਇਰਾ ਵਧਾਉਣ ਦੇ ਨਾਲ?
ਨਹੀਂ, ਇਹ ਮੇਰੇ ਮੇਰਾ ਟੌਪਿਕ ਨਹੀਂ ਹੈਗਾ। ਮੈਂ ਪੰਜਾਬ ਪੁਲਿਸ ਦੇ ਬਿਹਾਫ ਤੇ ਜੇ ਕੋਈ ਤੁਸੀਂ ਪੁੱਛਣਾ ਚਾਹੁੰਦੇ ਹੋ, ਪੁੱਛ ਸਕਦੇ ਹੋ।
ਪੰਜਾਬ ਪੁਲਿਸ ਦੇ ਬਿਹਾਫ ਤੇ ਪੁੱਛ ਰਹੇ ਜੀ, ਪੰਜਾਬ ਪੁਲਿਸ ਨੂੰ ਬੀਐਸਐਫ ਤੋਂ ਕੋਈ ਦਿੱਕਤ ਆਈ ਹੈ?
ਨਹੀਂ, ਸਾਡਾ ਸਾਰੀਆਂ ਏਜੰਸੀਜ਼ ਨਾਲ ਬੜਾ ਅੱਛਾ ਕੋਆਰਡੀਨੇਸ਼ਨ ਹੈ ਜੀ ਥਰੂ ਆਊਟ, ਮਤਲਬ ਇੰਡੀਆ ਦੇ ਵਿੱਚ ਹੀ, ਬਾਕੀ ਸਟੇਟਸ ਨਾਲ ਵੀ ਸਾਡਾ ਬੜਾ ਅੱਛਾ ਕੋਆਰਡੀਨੇਸ਼ਨ ਹੈ।
ਸਰ, ਵੱਖ-ਵੱਖ ਜ਼ਿਲ੍ਹਿਆਂ ਦੇ ਨਾਈਟ ਪੈਟਰੋਲਿੰਗ ਨੂੰ ਲੈ ਕੇ ਕਿਸ ਤਰ੍ਹਾਂ ਦੇ ਇੰਤਜ਼ਾਮ ਹੈ, ਕਿਉਂਕਿ ਮੋਸਟਲੀ ਦੇਖਿਆ ਗਿਆ ਹੈ।
ਦੇਖੋ, ਜਿਹੜਾ ਜਿਹੜੇ ਸਾਡੇ ਆਫੀਸਰਸ, ਜਿੱਦਾਂ ਮੈਂ ਦੱਸਿਆ ਨਾ ਜੀ ਤੁਹਾਨੂੰ, ਅਸੀਂ ਆਫੀਸਰਸ ਡੈਜ਼ਿਗਨੇਟ ਕੀਤੇ ਆ ਫॉर ਈਚ ਡਿਸਟ੍ਰਿਕਟ, ਜਿਨ੍ਹਾਂ ਨੇ ਛੱਬੀ ਜਨਵਰੀ ਦੇ ਪ੍ਰਬੰਧ ਕਰਾਉਣੇ ਆ। ਉਹਦੇ ਵਿੱਚ ਉਹ ਆਫੀਸਰਸ ਅੱਜ ਤੋਂ ਹੀ ਉਹਨਾਂ ਨੂੰ ਉੱਥੇ ਸਟੇਸ਼ਨ ਕਰਾ ਦਿੱਤਾ ਗਿਆ ਵਾ। ਜਿਸ ਤਰ੍ਹਾਂ ਕਿਸੇ ਜ਼ਿਲ੍ਹੇ ਦੇ ਵਿੱਚ ਸਪੈਸ਼ਲ ਡੀਜੀ ਲੈਵਲ ਦੇ ਆਫੀਸਰਸ ਆ, ਕਿਸੇ ਜ਼ਿਲ੍ਹੇ ਵਿੱਚ ਆਈਜੀ ਲੈਵਲ ਦੇ ਆਫੀਸਰਸ ਆ, ਤਾਂ ਉੱਥੇ ਹੀ ਸਟੇਸ਼ਨ ਰਹਿਣਗੇ। ਨਾਈਟ ਡੋਮੀਨੇਸ਼ਨ ਥਰੂ ਆਊਟ, ਇੱਕ ਕੱਲ ਫੁੱਲ ਡਰੈਸ ਰਿਹਰਸਲ ਹੋਏਗੀ, ਸਿਕਿਉਰਿਟੀ ਰਿਹਰਸਲ ਹੋਏਗੀ ਕੱਲ ਛੱਬੀ ਜਨਵਰੀ ਦੇ ਸਬੰਧ ਚ। ਪਰਸੋਂ ਵੀ ਸਿਕਿਉਰਿਟੀ ਦੇ ਜਿਹੜੇ ਅਰੇਂਜਮੈਂਟਸ ਆ, ਉਹ ਰਿਵਿਊ ਕੀਤੇ ਜਾਣਗੇ। ਸੋ ਲਗਾਤਾਰ ਇਹਨਾਂ ਦਿਨਾਂ ਦੇ ਵਿੱਚ ਨਾਈਟ ਡੋਮੀਨੇਸ਼ਨ ਦੇ ਵਿੱਚ ਇਹਦਾ ਸਾਡਾ ਇੱਕ ਮੇਨ ਬੇਸਿਕ ਪ੍ਰਿੰਸੀਪਲ ਹੁੰਦਾ ਹੈ ਕਿ ਕਮ ਸੇ ਕਮ ਇੱਕ ਤਿਹਾਈ ਫੋਰਸ ਬਾਹਰ ਰਵੇ ਇਹਨਾਂ ਦਿਨਾਂ ਦੇ ਵਿੱਚ, ਔਰ ਗਜ਼ਟਡ ਆਫੀਸਰਸ ਵੀ ਰੋਟੇਸ਼ਨ ਤੇ, ਜਿਨ੍ਹਾਂ ਨੇ ਰੈਸਟ ਕਰਨੀ ਹੈ ਜਾਂ ਜਿਨ੍ਹਾਂ ਦਾ ਜ਼ਿਆਦਾ ਡਿਊਟੀ ਹੋ ਗਈ, ਅਦਰਵਾਈਜ਼ ਉਹ ਵੀ ਬਾਹਰ ਹੀ ਰਹਿੰਦੇ ਆ ਮੋਸਟਲੀ। ਸੋ ਛੱਬੀ ਜਨਵਰੀ ਜਦੋਂ ਤੱਕ ਪੀਸਫੁਲੀ ਸਾਰੇ ਫੰਕਸ਼ਨ ਸਮਾਪਤ ਨਹੀਂ ਹੋ ਜਾਂਦੇ, ਉਦੋਂ ਤੱਕ ਪੂਰੇ ਹਾਈ ਅਲਰਟ ਤੇ ਰੱਖੀ ਹੋਈ ਹੈ ਅਸੀਂ ਪੁਲਿਸ।
ਐਸਐਫਜੇ ਦੇ ਵੱਲੋਂ ਜਿਸ ਤਰੀਕੇ ਦੀਆਂ ਧਮਕੀਆਂ ਦਿੱਤੀਆਂ ਗਈਆਂ, ਉਸ ਚੀਜ਼ ਨੂੰ ਲੈ ਕੇ ਕੋਈ ਖਾਸ ਅਰੇਂਜਮੈਂਟ ਹੈ? ਕਿਉਂਕਿ ਸੀਐਮ ਪੰਜਾਬ, ਡੀਜੀਪੀ ਪੰਜਾਬ ਨੂੰ ਧਮਕੀ
ਸਾਰੇ ਜਿਹੜੇ ਦੇਖੋ ਸਾਡੇ ਜਿਹੜਾ ਜਿੱਦਾਂ ਮੈਂ ਦੱਸਿਆ, ਦੋ ਵੱਡੇ ਫੰਕਸ਼ਨ ਆ, ਜਿਹਦੇ ਵਿੱਚ ਇੱਕ ਸਟੇਟ ਲੈਵਲ ਦਾ ਫੰਕਸ਼ਨ ਆ ਜਿੱਥੇ ਆਨਰੇਬਲ ਗਵਰਨਰ ਸਾਹਿਬ ਜਾ ਰਹੇ ਆ, ਦੂਸਰਾ ਫੰਕਸ਼ਨ ਆ ਜਿੱਥੇ ਆਨਰੇਬਲ ਸੀਐਮ ਸਾਹਿਬ ਜਾ ਰਹੇ ਆ। ਉਹਨਾਂ ਤੇ ਜਿਸ ਤਰ੍ਹਾਂ ਦਾ ਅਰੇਂਜਮੈਂਟ ਚਾਹੀਦਾ, ਉਦਾਂ ਦਾ ਕੀਤਾ ਗਿਆ ਹੈ। ਕਿਸੇ ਵੀ ਤਰ੍ਹਾਂ ਦੇ ਥ੍ਰੈਟ ਜਿਹੜੇ ਕਿਸੇ ਵੱਲੋਂ ਵੀ ਜਾਂ ਕਿਸੇ ਤਰ੍ਹਾਂ ਦੇ ਇਨਪੁਟਸ ਆ, ਕਿਸੇ ਤਰ੍ਹਾਂ ਦੇ ਕੋਈ ਹੋਰ ਇਨਪੁਟਸ ਆ, ਉਹਨਾਂ ਦੇ ਮੱਦੇਨਜ਼ਰ ਹੀ ਸਾਰੇ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਗਏ।
Sir, B S F has also given submitted a list of uh, seventy-two odd smugglers. ਉਹਦੇ ਚ ਕਿੰਨੀ ਕੁ ਅਰੈਸਟ ਹੋਈ ਹੈ ਪ੍ਰੀਵੈਂਟਿਵ ਜਾਂ ਹਾਲੇ?
ਨਹੀਂ, ਉਹ ਨਾ ਸਾਡੇ ਐਕਚੁਅਲੀ ਉਹਦੇ ਚ ਪਹਿਲਾਂ ਪ੍ਰਪੋਜ਼ਲ ਬਣਦਾ ਹੈ। ਜਿੱਦਾਂ ਪਿਟ ਐਨਡੀਪੀਐਸ ਐਕਟ ਦੀ ਆਪਾਂ ਗੱਲ ਕਰਦੇ ਹਾਂ, ਹੁਣ ਜਿੱਦਾਂ ਸਾਡੇ ਚੁਰਾਸੀ ਪ੍ਰਪੋਜ਼ਲ ਪਿਟ ਐਨਡੀਪੀਐਸ ਐਕਟ ਤੇ ਹੈਗੇ ਆ, ਉਸ ਤੇ ਟਾਈਮ ਲੱਗਦਾ ਹੈ ਥੋੜਾ ਰਿਕਾਰਡ ਬਿਲਡਿੰਗ ਤੇ ਪਲੱਸ ਇੱਕ ਪ੍ਰੋਸੀਜਰ ਫੋਲੋ ਕਰਨਾ ਹੁੰਦਾ। ਸੋ ਉਹ ਲਿਸਟ ਜਿਹੜੀ ਉਹਨਾਂ ਨੇ ਸ਼ੇਅਰ ਕੀਤੀ, ਉਹਦੇ ਤੇ ਐਸਟੀਐਫ ਆਲਰੇਡੀ ਲੱਗੀ ਹੋਈ ਹੈ। ਬਹੁਤ ਸਾਰੇ ਇਹਦੇ ਵਿੱਚ ਹੀ ਹੈ, ਜਿਹੜੇ ਮੈਂ ਚੁਰਾਸੀ ਦੀ ਗੱਲ ਕੀਤੀ, ਉਹਦੇ ਵਿੱਚ ਬਹੁਤ ਸਾਰੇ ਜਿਹੜੀ ਲਿਸਟ ਸਾਡੇ ਨਾਲ ਸ਼ੇਅਰ ਕੀਤੀ, ਉਹਦੇ ਵਿੱਚੋਂ ਹੈਗੇ ਆ ਕਾਫੀ ਸਾਰੇ ਉਹਦੇ ਵਿੱਚ।
छब्बीस जनवरी को लेके हिंदी में बता दो सर कि कितने ऑफिसर लगाए, कितनी फोर्स है?
छब्बीस जनवरी को लेकर हमारे दो जगह पे मेन फंक्शन है। एक स्टेट लेवल का फंक्शन है जहां पे ऑनरेबल गवर्नर साहब जा रहे हैं, दूसरे फंक्शन पे ऑनरेबल सीएम साहब जा रहे हैं। तो सारे डिस्ट्रिक्ट्स में अ, हमारी तरफ से सीनियर ऑफिसर्स नॉमिनेट किए गए, जिसमें स्पेशल डीजीपी लेवल के ऑफिसर्स, एडीजीपी लेवल के ऑफिसर्स, आईजी लेवल के ऑफिसर्स, डीआईजी लेवल के ऑफिसर्स, जो डिस्ट्रिक्ट के प्री और उस दिन के अरेंजमेंट्स जो हैं उसको सुपरवाइज कर रहे हैं। तकरीबन पैंसठ परसेंट जो डिस्ट्रिक्ट की फोर्स है उसको मोबिलाइज किया गया है, जो बीस हज़ार से ऊपर की फोर्स है जो सिक्योरिटी अरेंजमेंट्स में तैनात होगी उस दिन। इसमें हमारे inter state, inter district, city sealing plans, नाकाज वो सारे लगाए जाएंगे। दूसरा हमारा स्पेशल फोकस है टारगेट हार्डनिंग पे, जो थ्रेटन्ड पर्सन है उनकी सिक्योरिटी का जो खास तौर पे जो अरेंजमेंट्स किए गए हैं उसमें। इसके अलावा वल्नरेबल प्लेसेस, जिसमें रिलीजियस प्लेसेस हैं, मार्केट्स हैं, उनकी security, cordon and search operations railway stations पे, बस स्टैंड्स पे, गवर्नमेंट बिल्डिंग्स की, वाइटल इंस्टॉलेशंस की रेगुलर चेकिंग, उनकी सिक्योरिटी हार्डनिंग उन प्लेसेस पे लगातार जो उन प्लेसेस की security checking, anti sabotage checking vulnerable places पे, होटल जो सराय हैं उनकी चेकिंग और सबसे ज़्यादा जो हमने इसमें फोकस इसके अलावा जो किया है वो सेकेंड लाइन ऑफ डिफेंस जो है, जो हमारा इंटरनेशनल बॉर्डर है, उसके साथ हमारा करीब पाँच सौ तिरेपन किलोमीटर्स का पंजाब का बॉर्डर है जो इंटरनेशनल बॉर्डर है, तो वहाँ पे सेकेंड लाइन ऑफ डिफेंस की रेगुलर चेकिंग और स्ट्रेंथनिंग वो हमारी चल रही है। जो क्रिमिनल्स हैं उनके हाइड आउट्स की लिस्ट जो हमने प्रिपेयर की हैं उन पे लगातार हम चेकिंग करवा रहे हैं और व्हीकल्स की सरप्राइज चेकिंग और नाइट डोमिनेशन एक्सरसाइजेज। तो हमारी तरफ से जितने भी थ्रेट इनपुट्स हैं, इंटेलिजेंस इनपुट्स हैं, वो सबके मद्देनजर हमने बहुत स्ट्रिक्ट, बड़े पुख्ता जो सिक्योरिटी अरेंजमेंट्स हैं पूरे पंजाब में किए हैं छब्बीस जनवरी के।
कुछ इनपुट है
नहीं, वो इनपुट्स हैं, वो हम शेयर नहीं कर सकते, बट हमने जब सिक्योरिटी अरेंजमेंट्स हमने जब चॉक आउट किए हैं तो हमने सारे इनपुट्स, जितने थ्रेट्स हैं, वो सारे हम उसको कंसिडर करके फिर ही हमने किया है।
ਠੀਕ ਹੈ sir.
Thank you ji.